ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ ਅਸੀਂ ਅਗਲੀ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ। ਇੱਥੋਂ ਅਸੀਂ ਤੁਰਾਂਗੇ। ਅੱਜ ਸਾਡਾ ਦੂਜਾ ਦਿਨ ਹੈ, ਦੂਜੇ ਦਿਨ ਦੀ ਸਾਡੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਤੇ ਸਾਰਿਆਂ ਨੇ ਸੋਚਿਆ ਸੀ ਵੀ ਰਾਤ ਨੂੰ ਜਲਦੀ ਸੌਂ ਕੇ ਸਵੇਰੇ ਜਲਦੀ ਉੱਠ ਕੇ ਅਸੀਂ ਜਲਦੀ ਜਿਹੜੀ ਯਾਤਰਾ ਉਹ ਸ਼ੁਰੂ ਕਰਾਂਗੇ, ਪਰ ਅੱਜ ਅਸੀਂ ਲੇਟ ਹੋ ਚੁੱਕੇ ਸੀ ਕਾਫੀ ਜ਼ਿਆਦਾ, ਕਿਉਂਕਿ ਜਿੰਨਾ ਅਸੀਂ ਲੇਟ ਹੋਵਾਂਗੇ ਉਨੀ ਸਾਨੂੰ ਜ਼ਿਆਦਾ ਟਰੈਫਿਕ ਮਿਲੂਗੀ ਅਤੇ ਰਾਹ ਦਾ ਜਿਹੜਾ ਸਫ਼ਰ ਆ ਉਨਾ ਜ਼ਿਆਦਾ ਔਖਾ ਹੋਊਗਾ। ਅਸੀਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼ ਸਾਹਿਬ ਤੋਂ ਅਸੀਂ ਯਾਤਰਾ ਜਿਹੜੀ ਅੱਗੇ ਦੀ ਉਹ ਸ਼ੁਰੂ ਕਰਦੇ ਹਾਂ। ਜੇ ਇੱਥੋਂ ਆਪਾਂ ਸਫ਼ਰ ਦੇਖੀਏ ਤਾਂ ਤਿੰਨ ਸੌ ਕਿਲੋਮੀਟਰ ਦਾ। ਲੇਟ ਉੱਠਣ ਦਾ ਅਤੇ ਲੇਟ ਯਾਤਰਾ ਸ਼ੁਰੂ ਕਰਨ ਦਾ ਮੇਨ ਨੁਕਸਾਨ ਆਪਾਂ ਨੂੰ ਇਹ ਹੁੰਦਾ ਕਿ ਟਰੈਫਿਕ ਕਾਫੀ ਜ਼ਿਆਦਾ ਵੱਧ ਜਾਂਦੀ ਆ। ਜੇ ਤੁਸੀਂ ਹੁਣ ਦੇਖੋ ਰਿਸ਼ੀਕੇਸ਼ ਦੇ ਵਿੱਚ ਜਿਹੜੀ ਟਰੈਫਿਕ ਆ ਉਹ ਕਾਫੀ ਜ਼ਿਆਦਾ ਵਧਣ ਕਰਕੇ ਜਾਮ ਆ ਜਿਹੜਾ ਉਹ ਘੰਟੇ ਘੰਟੇ ਦਾ ਵੀ ਲੱਗ ਜਾਂਦਾ। ਜੇ ਆਪਾਂ ਜਲਦੀ ਸਫ਼ਰ ਸ਼ੁਰੂ ਕਰਦੇ ਤਾਂ ਆਪਾਂ ਨੂੰ ਇੰਨਾ ਜਾਮ ਨਹੀਂ ਪੈਣਾ ਸੀ, ਪਰ ਅਸੀਂ ਲੇਟ ਹੋ ਗਏ ਸੀ, ਘੱਟੋ ਘੱਟ ਸਾਨੂੰ ਸਾਢੇ ਨੌ ਵੱਜ ਗਏ, ਜਿਹਦੇ ਕਰਕੇ ਲੇਟ ਯਾਤਰਾ ਸ਼ੁਰੂ ਕਰਨ ਕਰਕੇ ਸਾਨੂੰ ਟਰੈਫਿਕ ਆ ਜਿਹੜੀ ਉਹ ਕਾਫੀ ਜ਼ਿਆਦਾ ਮਿਲੀ। ਤੁਸੀਂ ਅੱਗੇ ਦੇਖ ਰਹੇ ਹੋ, ਕਿਉਂਕਿ ਜੇ ਆਪਾਂ ਜਲਦੀ ਉੱਠਦੇ ਤਾਂ ਆਪਾਂ ਨੂੰ ਇੰਨੀ ਟਰੈਫਿਕ ਨਹੀਂ ਮਿਲਣੀ। ਚਲੋ ਵਾਹਿਗੁਰੂ ਜੀ ਦਾ ਨਾਮ ਲੈ ਕੇ ਅੱਗੇ ਦੀ ਯਾਤਰਾ ਆਪਾਂ ਸ਼ੁਰੂ ਕਰਦੇ। ਇਹਦੇ 'ਚ ਮੇਨ ਗੱਲ ਧਿਆਨ ਇਹ ਰੱਖਣੀ ਹੈ ਵੀ ਜਿਹੜਾ ਪਹਾੜੀ ਇਲਾਕਾ ਉੱਥੇ ਤੁਸੀਂ ਨਾ ਸਪੀਡ ਜ਼ਿਆਦਾ ਰੱਖਣੀ ਅਤੇ ਨਾ ਹੀ ਜ਼ਿਆਦਾ ਹੌਲੀ। ਜੇ ਜ਼ਿਆਦਾ ਤੇਜ਼ ਕਰਦੇ ਹੋ ਸਪੀਡ ਤਾਂ ਤੁਹਾਨੂੰ ਪਤਾ ਨੁਕਸਾਨ ਹੋ ਸਕਦਾ, ਜੇ ਜ਼ਿਆਦਾ ਹੌਲੀ ਕਰਦੇ ਹੋ ਤਾਂ ਸਫ਼ਰ ਆ ਜਿਹੜਾ ਉਹ ਜਲਦੀ ਜਲਦੀ ਪੂਰਾ ਨਹੀਂ ਹੋਣਾ, ਕਿਉਂਕਿ ਲੰਬਾ ਸਫ਼ਰ ਤਿੰਨ ਸੌ ਕਿਲੋਮੀਟਰ ਦੀ ਦਾ ਸਫ਼ਰ, ਆਲੇ ਦੁਆਲੇ ਪਹਾੜੀ ਆ, ਇੱਕ ਪਾਸੇ ਪਾਣੀ ਚੱਲਦਾ, ਆਲੇ ਦੁਆਲੇ ਦਾ ਵਿਊ ਦੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ। ਕਬ ਮਗਨੇ। ਹੂੰ।
ਇੱਕ ਪਾਸੇ ਪਹਾੜੀ ਤੇ ਦੂਜੇ ਪਾਸੇ ਖਾਲੀ, ਤੁਸੀਂ ਦੇਖ ਰਹੇ ਹੋ। ਘੁੰਮਣਾ ਜ਼ਰੂਰ ਚਾਹੀਦਾ ਬਾਈ ਪਹਾੜਾਂ ਦੇ ਵਿੱਚ। ਦੇਖੋ ਕਿੰਨੀ ਨਹਾਉਣਾ ਇੱਥੇ। ਵਾਹ, ਨਹਾਈਏ। ਲੱਗੀ ਨਾ ਪਹਾੜਾਂ 'ਚ ਘੁੰਮਣਾ ਬਾਈ ਜ਼ਰੂਰ ਚਾਹੀਦਾ ਤੇ ਕਿੰਨਾ ਵਧੀਆ ਆ ਨਾ, ਪੂਰੀ ਘੈਂਟ ਲੋਕੇਸ਼ਨ ਆ ਨਾ ਹੈ। ਵੈਸੇ ਅਸੀਂ ਮੱਥਾ ਟੇਕਣ ਆਏ ਅੱਜ, ਪਰ ਤੁਹਾਨੂੰ ਰਾਹ ਦੇ ਵਿੱਚ ਦਿਖਾਉਂਦੇ ਆ ਵੀ ਵਧੀਆ ਜਗ੍ਹਾ ਤੇ ਉਹਦਾ ਫੀਲ ਜੇ ਹੈ, ਸਮੁੰਦਰ ਵਾਲੀ ਫੀਲਿੰਗ ਆ ਰਹੀ ਹੈ ਇੱਥੇ।
ਇੱਥੇ ਦਾ ਤੁਸੀਂ ਵਿਊ ਦੇਖ ਰਹੇ ਹੋ ਕਿੰਨਾ ਜ਼ਿਆਦਾ ਵਧੀਆ, ਲੋਕ ਨਹਾ ਰਹੇ ਨੇ, ਰੀਲਾਂ ਬਣਾ ਰਹੇ ਨੇ। ਅਤੇ ਅਸੀਂ ਵੀ ਕਿਹਾ ਵੀ ਕਾਫੀ ਜ਼ਿਆਦਾ ਸਫ਼ਰ ਕਰ ਲਿਆ ਅਤੇ ਇੱਥੇ ਨਾਲੇ ਮੋਟਰਸਾਈਕਲਾਂ ਨੂੰ ਦਮ ਮਿਲ ਜੂ ਅਤੇ ਨਾਲੇ ਇੱਥੇ ਥੋੜ੍ਹਾ ਜਿਹਾ ਰੈਸਟ ਕਰ ਲੈਂਦੇ ਹਾਂ।
ਪਾਣੀ ਦੀਆਂ ਲਹਿ। ਲਓ ਜੀ, ਗੁਰਦੁਆਰਾ ਲੰਗਰ ਦਮਦਮਾ ਸਾਹਿਬ ਪਹੁੰਚ ਚੁੱਕੇ ਹਾਂ, ਗੁਰੂ ਨਗਰ ਨਗਰਾਸੂ ਉੱਤਰਾਖੰਡ ਦੇ ਵਿੱਚ ਅਸੀਂ। ਇੱਥੇ ਹੁਣ ਆਪਾਂ ਸਟੇ ਕਰਾਂਗੇ, ਲੰਗਰ ਛਕਾਂਗੇ। ਇੱਥੋਂ ਇੱਕ ਸੌ ਦਸ ਕਿਲੋਮੀਟਰ ਹੋਰ ਗਾਹਾਂ ਸਫ਼ਰ ਕਰਾਂਗੇ ਆਪਾਂ। ਫਿਲਹਾਲ ਆਪਾਂ ਇੱਥੇ ਸਟੇ ਕਰਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ।